ਅੰਨੇ ਦੀ ਹਿੱਕ ਵਰਗੀਆਂ ਚਾਰ ਲਈਆਂ ਠੋਕ, ਨਾ ਸ਼ਬਦ ਨਾ ਸ਼ਲੋਕ।
ਹਾਂ।
ਇਹ ਖੀਰ ਨਾ ਕੜਾਹ, ਉੱਥੇ ਸ਼ਬਦਾਂ ਦਾ ਕੀ ਰਾਹ।
ਦਾ ਕੀ ਰਾ।
ਪੁਰਾਣੇ ਜ਼ਮਾਨੇ ਦੇ ਵਿੱਚ ਦਰਵਾਜ਼ੇ ਹੁੰਦੇ ਸੀ ਨਾ, ਜਿਹਨੂੰ ਦਲਾਨ ਕਹਿੰਦੇ ਸੀਗੇ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਐਂ ਚਰਖਾ ਕੱਤੀ ਜਾਵੇ ਬੈਠੀ ਤੇ ਬੰਦਾ ਆਇਆ ਤੇ ਵੇਖਣ ਨੂੰ ਉਹ ਬੜਾ ਮਤਲਬ ਭੇਸ ਤਾਂ ਉਹਦਾ ਗਿਆਨੀ ਧਿਆਨੀ ਵਾਲਾ ਸੀਗਾ, ਪਰ ਜਾਣਦਾ ਹੈ ਨਹੀਂ ਸੀ ਕੰਮ ਉਹ।
ਅੱਛਾ। ਠੀਕ ਆ।
ਕਈ ਬੰਦਿਆਂ ਦੇ ਕਿਸੇ ਤਰ੍ਹਾਂ ਦੇ ਭੇਸ ਹੁੰਦੇ ਆ, ਪਰ ਉਹ ਵਿੱਚੋਂ ਉਹ ਚੀਜ਼ ਜਾਣਦੇ ਨਹੀਂ ਹੁੰਦੇ, ਹਨਾ?
ਹਾਂਜੀ ਹਾਂਜੀ।
ਵੀ ਜਿਵੇਂ ਕਹਿੰਦੇ ਆ ਵੀ ਜਿਹੜੀ ਚੀਜ਼ ਜਾਣਦੇ ਨਾ ਹੋਈ, ਫਿਰ ਉਹ ਗੱਲ ਤੋਰਨ ਦਾ ਫਾਇਦਾ ਨਹੀਂ ਹੁੰਦਾ।
ਠੀਕ ਆ, ਹਾਂਜੀ।
ਤੇ ਉਹ ਮਾਈ ਨੂੰ ਕਹਿਣ ਲੱਗਾ, ਘੋੜੀ ਬੰਨ੍ਹ ਤੀ ਆਏ ਸਾਹਮਣੇ ਦਰਵਾਜ਼ੇ ਨੂੰ ਬਾਹਰ, ਪਸ਼ੂਆਂ ਵਾਲੇ ਕਿੱਲੇ ਗੱਡੇ ਹੋਏ ਸੀ ਉਹਨਾਂ ਦੇ।
ਹਾਂਜੀ। ਅੱਛਾ, ਠੀਕ ਆ ਜੀ। ਹਾਂਜੀ। ਹਾਂਜੀ ਹਾਂਜੀ।
ਤੇ ਮਾਈ ਨੂੰ ਕਹਿੰਦਾ ਵੀ ਮਾਈ, ਪ੍ਰਸ਼ਾਦਾ ਛਕਣਾ।
ਅੱਛਾ ਜੀ।
ਮਾਈ ਨੇ ਆਖਿਆ ਵੀ ਚੱਲ ਗਿਆਨੀ ਧਿਆਨੀ ਬੰਦਾ ਤੇ ਚੱਲ ਕੋਈ ਗੁਰੂ ਘਰ ਦੀ ਗੱਲ ਸੁਣਾਊਗਾ।
ਹਾਂਜੀ ਹਾਂਜੀ।
ਤੇ ਉਹ ਕਹਿੰਦੀ, ਬਾਬਾ ਜੀ ਬਹਿ ਜਾਓ, ਪਰ ਗੱਲ ਇੱਕ ਆ ਵੀ ਅੱਜ ਸਬਜ਼ੀ ਨਹੀਂ ਬਣੀ, ਨਾ ਦਾਲ ਆ ਤੇ ਲੱਸੀ ਮੈਂ ਲਿਆਈ ਸੀ ਗੁਆਂਢੀਆਂ ਤੋਂ, ਤੇ ਉਹ ਮੈਂ ਮੁੰਡਿਆਂ ਦੀ ਰੋਟੀ ਫੜਾ ਆਈ ਹਾਂ ਖੇਤ, ਤੇ ਅਚਾਰ ਹੋਊਗਾ, ਗੰਢਾ ਹੋਊਗਾ।
ਅੱਛਾ ਜੀ। ਠੀਕ ਆ। ਹਾਂਜੀ। ਹਾਂਜੀ, ਠੀਕ ਆ।
ਹੁਣ ਨਾ ਤਾਂ ਉੱਠਣ ਜੋਗਾ।
ਹਾਂਜੀ।
ਉਹਨੂੰ ਆਇਆ ਸੀ ਵੀ ਮਾਈ ਵੀ ਚੰਗੀ ਮਤਲਬ ਵਧੀਆ ਆਪਾਂ ਨੂੰ ਖਾਣਾ ਖਵਾਊਗੀ, ਹਾਂ।
ਵਧੀਆ ਪ੍ਰਸ਼ਾਦਾ ਛਕਾਊ।
ਤੇ ਚੱਲ ਬਹਿ ਗਿਆ, ਨਾ ਚਾਹੁੰਦਾ ਹੋਇਆ ਵੀ। ਤੇ ਉਹ ਮਾਈ ਨੇ ਗੰਢਾ ਚੀਰ ਕੇ ਤੇ ਚਾਰ ਅੰਬ ਦਾ ਲਿਆ ਕੇ ਤੇ ਪਾਣੀ ਦਾ ਗਲਾਸ ਭਰਤਾ ਤੇ ਚਾਰ ਰੋਟੀਆਂ ਰੱਖਤੀਆਂ।
ਹਾਂਜੀ। ਠੀਕ ਆ।
ਤੇ ਜਦੋਂ ਖਾ ਕੇ ਤੇ ਬਹਿ ਗਿਆ, ਮਾਈ ਨੇ ਹੱਥ ਧਵਾਤੇ ਤੇ ਤੁਰਨ ਲੱਗਾ, ਤੇ ਮਾਈ ਨੇ ਆਖਿਆ ਮੈਂ ਪਾ- ਮਤਲਬ ਆਹ ਭਾਂਡੇ ਬਾਬੇ ਦੇ ਜੂਠੇ ਹਨਾ, ਉਦੋਂ ਨਲਕੇ ਨੁਲਕੇ ਹੋਣਗੇ ਜਾਂ ਹਨਾ ਆਪਣੇ ਉਹਨਾਂ ਦਿਨਾਂ 'ਚ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ।
ਉਹ ਥਾਲ ਲੱਗ ਗਈ ਮਾਂਜਣ ਤੇ ਉੱਠਿਆ ਤੇ ਉੱਠ ਕੇ ਘੋੜੀ ਤੇ ਚੜ੍ਹ ਗਿਆ, ਸਵਾਰ ਹੋ ਗਿਆ। ਤੇ ਮਾਈ ਗਈ ਭੱਜ ਕੇ, ਕਹਿੰਦੀ ਬਾਬਾ।
ਅੱਛਾ ਜੀ। ਹਾਂਜੀ।
ਹੁਣ ਮਾਈ ਵੀ ਟਿੱਚਰੀ ਸੀ ਤੇ ਗਾਹਾਂ ਉਹ ਆਪ ਵੀ ਮਖੌਲੀ ਸੀਗਾ।
ਠੀਕ ਹੈ। ਹਾਂਜੀ।
ਕਹਿੰਦੀ ਬਾਬਾ, ਅੰਨੇ ਦੀ ਹਿੱਕ ਵਰਗੀਆਂ ਚਾਰ ਲਈਆਂ ਠੋਕ, ਨਾ ਸ਼ਬਦ ਨਾ ਸ਼ਲੋਕ।
ਹਾਂ। ਹਾਂਜੀ।
ਹੈਂ।
ਠੀਕ ਹੈ।
ਹੁਣ ਉਹ ਘੋੜੀ ਤੇ ਬੈਠਾ ਹੀ ਸੀਗਾ, ਬਾਗਾਂ ਉਹਦੇ ਹੱਥ 'ਚ ਸੀ।
ਹਾਂਜੀ।
ਕਹਿੰਦਾ ਭੋਲੀਏ ਮਾਈਏ, ਜਿੱਥੇ ਖੀਰ ਨਾ ਕੜਾਹ, ਉੱਥੇ ਸ਼ਬਦਾਂ ਦਾ ਕੀ ਰਾਹ।
ਹਾਂਜੀ। ਦਾ ਕੀ ਰਾ, ਠੀਕ ਹੈ, ਹਾਂਜੀ।
ਹੈਂ। ਕਹਿੰਦਾ ਐਂ ਮਾਰ ਕੇ, ਕਹਿੰਦਾ ਅੱਡੀ ਵੱਜੀ ਠਾਹ ਤੇ ਬੱਕੀ ਪੈ ਗਈ ਰਾਹ, ਕਹਿ ਕੇ ਡਾਕ ਬਣ ਗਿਆ।